ਹਾਂਜੀ ਬਾਬਿਓ, ਕੀ ਹਾਲ ਚਾਲ? ਸਤਿ ਸ਼੍ਰੀ ਅਕਾਲ, ਕਿਵੇਂ ਹੋ? ਚੜ੍ਹਦੀ ਕਲਾ। ਟਾਈਮ ਹੋ ਗਿਆ ਸਵਾ ਨੌ ਤੇ ਧੁੱਪ ਚੜ੍ਹ ਗਈ ਆ। ਜਿੱਥੇ ਖੜੇ ਆ ਆਪਾਂ, ਇੱਥੇ ਘੱਟਾ ਮਿੱਟੀ ਬਹੁਤ ਜ਼ਿਆਦਾ ਵਾ ਤੇ ਗੱਡੀ ਆਪਣੀ ਦੇ ਘੱਟਾ ਹੀ ਘੱਟਾ, ਘੱਟਾ ਹੀ ਘੱਟਾ ਹੋ ਗਿਆ। ਡਸਟਿੰਗ ਡਸਟਿੰਗ ਹੋਈ ਗੱਡੀ, ਡਸਟਿੰਗ ਡਸਟਿੰਗ। ਤੇ ਹੁਣ ਆਪਾਂ ਕਰਕੇ ਬਰੱਸ਼, ਫਿਰ ਪੀਨੇ ਆ ਚਾਹ ਉੱਥੇ ਸਾਹਮਣੇ। ਚਾਹ ਪੀ ਕੇ ਤੇ ਫਿਰ ਮਾਰਦੇ ਆ ਜਵਲੀਆਂ ਤਵਲੀਆਂ। ਅਜੇ ਕੋਈ ਨਹੀਂ ਆਇਆ, ਨੌ ਵਜੇ ਆਂਦੇ ਹੀ ਆ ਜਾਣਾ, ਪਰ ਨਹੀਂ ਕੋਈ ਆਇਆ। ਆਪਾਂ ਵੀ ਸਵੇਰੇ ਪੰਜ ਵਜੇ ਤੇ ਉੱਠ ਗਏ ਸੀਗੇ, ਪੰਜ ਸਾਢੇ ਪੰਜ ਵਜੇ ਤੇ ਬਾਹਰੋਂ ਬੂਹਰੋਂ ਜਾ ਆਏ, ਫਰੈਸ਼ ਫਰੁਸ਼ ਹੋਏ ਸੀਗੇ। ਉਦੋਂ ਦੇ ਉੱਠ ਕੇ ਫਿਰ ਵਲੌਗ ਕਰਨਾ ਸੀਗਾ ਐਡਿਟ, ਐਡਿਟ ਕਰਕੇ ਹੁਣ ਲਾਤਾ ਅਪਡੇਟਿੰਗ ਤੇ, ਅਪਲੋਡਿੰਗ ਤੇ ਸੱਚ, ਅਪਡੇਟਿੰਗ ਕਹਿਣ ਡਿਆ। ਤੇ ਨੈਟਵਰਕ ਦੀ ਥੋੜੀ ਕਮੀ ਜੀ ਆ। ਉਹਨੇ ਤੁਰ ਫਿਰ ਕੇ ਉਹਨੇ ਕੱਲ ਵੀ ਬਥੇਰਾ ਹੀ ਇੱਧਰ ਗਿਆ ਸੀ ਤੁਰਨ ਫਿਰਨ, ਲੱਤਾਂ ਡਈਆਂ ਪੀੜ ਕਰਨ ਹੁਣ। ਹੁਣ ਵੇ ਚੱਲਦੇ ਆ, ਹੁਣ ਹੀ ਕੀ ਕਰਨਾ ਗੱਡੀ 'ਚ। ਠੰਡ ਕਾਫੀ ਸੀਗੀ ਤੇ ਰਜਾਈ ਰਜੂਈ ਜੋੜ ਕੇ ਰਾਤੀ ਆਪਾਂ ਚੱਲਦੇ ਆ, ਚਾਹ ਪੀਨੇ, ਨਾਲੇ ਉਧਰ ਘੁੰਮ ਫਿਰ ਕੇ ਆਉਂਦੇ ਆ, ਉਧਰ ਦਾ ਨਜ਼ਾਰਾ ਵੇਖ ਕੇ ਆਉਂਦੇ ਆ ਸਟੇਸ਼ਨ ਵੱਲ ਦਾ। ਸਟੇਸ਼ਨ ਤੇ ਬਈ ਸਵੇਰੇ ਸਵੇਰੇ ਹੈਗਾ ਥੋੜਾ ਬਹੁਤਾ ਰਸ਼ ਲੋਕਾਂ ਦਾ, ਮੋਟਰ ਮੋਟਰਸਾਈਕਲ ਰਕਸ਼ੇ ਖੜੇ ਆ, ਕਾਰ ਵੀ ਖੜੀ ਆ। ਇੱਥੇ ਆਉਣੀ ਹੋਊਗੀ ਟ੍ਰੇਨ ਕੋਈ, ਜਿੱਥੇ ਮਾਰਨਿੰਗ ਦੇ ਆਉਣ ਜਾਣ ਦਾ ਟਾਈਮ ਹੋਊਗਾ ਤੇ ਲੋਕੀ ਆਉਂਦੇ ਜਾਂਦੇ ਹੋਣਗੇ।
कब हम नहीं तो फिर तब अगर अइबे तो ठीक बा पकड़ब, ना अइबे तो काल आई जाते कैंटीन। माल।
ਟ੍ਰੇਨ ਖੜੀ ਆ ਭਾਈ, ਕਿੱਧਰ ਨੂੰ ਚੱਲੀਏ ਦੱਸੋ ਹੁਣ? ਲੰਮੀ ਬੜੀ ਆ ਇਹਦੇ, ਕਿੱਥੋਂ ਕਿੱਥੇ ਦੀ ਹੋ ਗਈ। ਅੱਜ ਆਪਾਂ ਫੇਰ ਆ ਗਏ ਉੱਪਰ ਬਾਬਿਓ। ਤੇ ਅੱਜ ਨਾ ਆਪਾਂ ਦੇਖਣਾ ਜਗਾੜਮੈਂਟ ਕਿ ਇਹ ਟ੍ਰੇਨ ਚੱਲਦੀ ਆ ਤੇ ਤਾਰ ਕਿੰਨੀ ਕੁ ਟੱਚ ਹੁੰਦੀ ਉਹਦੇ ਨਾਲ, ਟੱਚ ਹੁੰਦੀ ਆ ਕਿ ਨਹੀਂ ਹੁੰਦੀ ਜਿਹੜੀ ਕਰੰਟ ਵਾਲੀ ਆ ਵਾਲੀ। ਅੱਜ ਦੇਖਦੇ ਆ। ਮੈਂ ਸੋਚਣ ਡਿਆ ਉੱਥੇ ਖਲੋਤਾ ਮੈਂ ਯਾਰ ਉੱਪਰੋਂ ਕਦੀ ਵੇਖੀ ਨਹੀਂ, ਨਾ ਹੀ ਕਦੇ ਮੌਕਾ ਮਿਲਿਆ। ਅੱਜ ਦੇਖਦੇ ਆ ਇੱਥੇ ਖੜ ਕੇ, ਥੋੜੇ ਹੋਰ ਅੱਗੇ ਚੱਲ ਜਾਂਦੇ ਆ। ਇੱਥੋਂ ਫੁੱਲ ਪੂਰਾ ਕਲੀਅਰ ਦਿਖੂਗਾ। ਪੱਚੀ ਹਜ਼ਾਰ ਵੋਲਟੇਜ ਆ ਕਰੰਟ ਆ ਇਹਨਾਂ ਦੇ ਵਿੱਚ, ਪੱਚੀ ਹਜ਼ਾਰ। ਟ੍ਰੇਨ ਵੀ ਆਉਣ ਵਾਲੀ ਉਧਰੋਂ, ਆ ਗਈ ਟ੍ਰੇਨ ਬਾਬਿਓ। ਹੁੰਦੀ ਆ ਟੱਚ, ਟੱਚ ਹੁੰਦੀ ਆ ਉਹਦੇ ਉੱਪਰ ਉੱਪਰ। ਮੇਰੇ ਹਿਸਾਬ ਨਾਲ ਜਦੋਂ ਇਹਨਾਂ ਕਿਤੇ ਬੰਦ ਕਰਨੀ ਹੋਊਗੀ ਸ਼ਾਇਦ ਉਹ ਡਾਊਨ ਕਰ ਦਿੰਦੇ ਹੋਣੇ ਆ। ਡਰਾਈਵਰ ਇੱਥੇ ਬਹਿੰਦਾ ਡਰਾਈਵਰ। ਹਾਂ, ਉੱਪਰ ਕੀ ਲੱਗਾ ਹੋਊਗਾ? ਪੱਖਾ ਲੱਗਾ ਹੋਊਗਾ। ਕਿੰਨਾ ਵੇਖ ਲਓ ਕਰੰਟ ਜਨਰੇਟ ਕਰਦੀ ਹੋਊਗੀ ਕਿ ਨਹੀਂ। ਪੂਰੀ ਤਾਰ ਅਪ ਕਰਦੀ ਹੈ ਟੱਚ, ਅਪ ਡਾਊਨ ਤੇ ਵੀ, ਇੱਧਰ ਉੱਧਰ ਤੇ ਵੀ। ਜੁਗਾੜ ਹੀ ਇਸ ਹਿਸਾਬ ਨਾਲ ਬਣਿਆ ਵਾ। ਤੇ ਇਹਨੂੰ ਥੱਲੇ ਵੀ ਕਰਦੇ ਹੋਣਗੇ ਜਾਂ ਕਿੱਦਾਂ? ਨਹੀਂ ਯਾਰ, ਥੱਲੇ ਨਹੀਂ ਕਰਦੇ ਹੋਣੇ, ਕਿਉਂਕਿ ਇਹਨੂੰ ਥੱਲੇ ਕਰਨਾ ਜੁਗਾੜ ਜਿਹਾ ਆਪਦਾ ਲੱਗਾ ਹੀ ਨਹੀਂਗਾ।
ਬਾਬੇ ਉਹ ਜਿਹੜਾ ਜੁਗਾੜ ਲੱਗਾ ਵਾ ਨਾ, ਜਿਹੜਾ ਕਾਲਾ ਜਿਹਾ ਸਾਈਡ ਤੇ ਕੈਮਰਾ ਲੱਗਾ, ਸਾਈਡ ਗਲਾਸ ਦੀ ਥਾਂ ਤੇ ਕੈਮਰਾ ਲੱਗਾ। ਡਰਾਈਵਰ ਦੇਖ ਲੈਂਦਾ ਵੀ ਕੋਈ ਕਿੱਦਾਂ ਕੋਈ ਸਾਈਡ ਤੇ ਲਮਕਿਆ ਤਾਂ ਨਹੀਂ, ਲਮਕਿਆ ਤਾਂ ਨਹੀਂ, ਕਿੱਦਾਂ ਕੋਈ ਚੜ੍ਹਦਾ ਨਾ ਹੋਵੇ ਜਾਂ ਹਨਾ ਕੋਈ ਵੀ ਇੱਦਾਂ ਦੀ ਗੱਲਬਾਤ। ਤੇ ਇਹਦੇ ਮੇਰੇ ਹਿਸਾਬ ਨਾਲ ਅੱਗੇ ਵੀ ਕੈਮਰਾ ਲੱਗਾ ਹੁੰਦਾ ਵਾ। ਇਹਨਾਂ ਦੇ ਰੂਲ ਬਹੁਤ ਸਖਤ ਹੁੰਦੇ, ਕਾਨੂੰਨ ਇਹਨਾਂ ਦਾ ਬਹੁਤ ਸਖਤ ਵਾ ਰੇਲਵੇ ਵਾਲਿਆਂ ਦਾ। ਚੱਲਣ ਲੱਗੀ ਸ਼ਾਇਦ ਹੁਣ। ਕਿੰਨੀ ਏਅਰ ਹੋਊਗੀ ਇਹਦੇ ਵਿੱਚ। ਚੱਲ ਪਈ, ਚੱਲ ਪਈ, ਚੱਲ ਪਈ, ਚੱਲ ਪਈ। ਚੰਗਾ ਭਾ ਚੰਗਾ। ਭਰੀ ਪਈ ਪੂਰੀ ਭਰੀ ਟ੍ਰੇਨ। ਆ ਚੱਲ ਸ਼ਾਇਦ ਆ ਤੇ ਸ਼ਾਇਦ ਇਹ ਆ ਜਰਨਲ ਡੱਬੇ, ਜਰਨਲ। ਓਏ ਇਹ ਤਾਂ ਨਿੱਕੀ ਜਿਹੀ ਆ ਯਾਰ। ਇਹ ਜਰਨਲ ਡੱਬੇ ਹੀ ਆ, ਲੋਕਲ ਵਾਲੀ ਹੋਣੀ ਟ੍ਰੇਨ। ਹੂੰ, ਲੋਕਲ ਹੀ ਆ। ਅੱਛਾ ਵੇ ਜਾਂ ਤੇ ਇੱਦਾਂ ਜਿਹੜੇ ਇੰਜਨ ਵਗੈਰਾ ਵਾ ਉਹ ਉਹ ਫਿਰ ਚੱਲਦੇ ਹੋਣੇ ਆ ਇੱਥੇ ਡੀਜ਼ਲ ਡੂਜ਼ਲ 'ਤੇ ਹੀ, ਪਰ ਡੀਜ਼ਲ ਵਾਲੇ ਦੀ ਤੇ ਆਵਾਜ਼ ਬੜੀ ਹੋਣੀ ਆ। ਇਹਨੇ ਬੱਤੀ 'ਤੇ ਹੀ ਆ ਕੰਮ, ਬੱਤੀ 'ਤੇ ਹੀ ਆ। ਬੱਤੀ 'ਤੇ ਫਿਰ ਜਿਹੜੀ ਇੰਨੀ ਬੱਤੀ ਦਿੰਦੇ ਆ ਉਹ ਅੰਦਰ ਜਿੱਦਾਂ ਏ ਸੀ ਊਸੀ ਲੱਗੇ ਹੋਣਗੇ, ਏ ਸੀ ਹੀਟਰ ਸਭ ਕੁਝ ਚੱਲਦੇ ਹੋਣੇ ਆ ਬੱਤੀ 'ਤੇ ਹੀ, ਲਾਈਟਾਂ ਹੋਰ ਵੀ ਕਈ ਕੋ ਰਸੋਈ ਹੁੰਦੀ ਇਹਦੇ 'ਚ, ਉੱਤੇ ਕਿੰਨਾ ਫਰਿੱਜਾਂ ਵਗੈਰਾ ਸਭ ਕੁਝ ਚੱਲਦਾ। ਆਹ ਖਾਲੀ ਜਗ੍ਹਾ ਪਈ ਆ ਸਾਰੀ ਦੀ ਸਾਰੀ ਸਰਕਾਰੀ। ਅੱਛਾ ਵੀ ਇਹ ਦੱਸੋ ਰੇਲਵੇ ਸਟੇਸ਼ਨ 'ਤੇ ਰਾਤ ਕਿੰਨੇ ਬਿਤਾਈ ਆ? ਰੇਲਵੇ ਸਟੇਸ਼ਨ ਦੇ ਉੱਤੇ ਜਿੱਦਾਂ ਆਪਾਂ ਕਿਤੇ ਜਾਣਾ ਹੋਵੇ ਤੇ ਰੇਲ ਲੇਟ ਹੋ ਗਈ, ਟ੍ਰੇਨ ਲੇਟ ਆਉਣੀ ਆ, ਕਿੰਨੇ ਬਿਤਾਈ ਰਾਤ? ਮੈਂ ਤਾਂ ਪੂਰੀ ਰਾਤ ਬਿਤਾਈ ਭਰਾਵਾ ਟ੍ਰੇਨ ਦੇ ਵਿੱਚ, ਬੜੀ ਖੱਜਲ ਹੋਈ ਮੇਰੀ ਰਾਤ। ਰਾਮਪੁਰ ਯੂਪੀ ਤੋਂ ਰਾਜਪੁਰੇ ਤੱਕ ਪੂਰੀ ਰਾਤ ਲੰਘ ਗਈ। ਗੱਡੀ ਖਰਾਬ ਹੋ ਗਈ ਸੀ ਆਪਣੀ, ਪੰਪ ਲੈ ਕੇ ਗਿਆ ਸੀ ਰਾਮ ਰਾਜਪੁਰੇ। ਬਹੁਤ ਔਖਾ ਟਾਈਮ ਕੱਢਿਆ ਸੀ ਟ੍ਰੇਨ ਦੇ ਵਿੱਚ, ਜਨਰਲ ਡੱਬੇ 'ਚ।
ਬੜੀ ਦੱਬੀ ਭਾ ਨੇ, ਇੰਨੀ ਕਾਲੀ ਕਾਲੀ ਆ, ਹੱਦ ਹੋ ਗਈ ਆ। ਸਲੀਪਰ ਲੱਗ ਪਏ ਫੇਰ ਮਿੱਤਰ ਪਿਆਰੇ ਖਾਲੀ ਕਰਨਾ, ਕਹਿੰਦੇ ਸਹੀ ਨਹੀਂ ਲੋਡ ਹੋਈ। ਹੁਣ ਉਹ ਮੁੰਡਾ ਆ ਪਰਲਾ ਚਿੱਟੀ ਚਿੱਟੀ ਸ਼ਰਟ ਵਾਲਾ, ਉਹ ਲਵਾ ਕੇ ਸਾਰੇ ਬਰਾਬਰ ਕਰਾ ਕੇ ਰੱਖੂਗਾ। यार बहुत तंग कर दिया यार, वो आदमी ने बहुत तंग कर दिया।
हम्म?
पता नहीं गांजा पिया हुआ उसने कि या क्या चक्कर है। हैं, काली गाड़ी लो, कल ही गाड़ी लोड हो जाता अगर एक आदमी बढ़िया और मिल जाता तो। ना उसको पट्टा लगाना आता है, बूट उसने नहीं पहना है। उस्ताद तू तो मत यार, देखो टंकी में छींटा पड़ गया।
उसका सुपरवाइजर जो है ना, ठीक है ठीक है, वो जो वो लड़का है ना, उसका सुपरवाइजर उसको बोला है कि एक दो लड़के ले ले, वो साला लेता नहीं है, बोल रहा है नहीं लूंगा, अकेले कर लूंगा।
हम्म हम्म कौन सा वाला?
वही बोल रहा है मैं अकेले कर लूंगा।
लाल टी शर्ट सीट वाला ना? कैसे कैसे देख रहा है हैं?
पैसा तेरा से कितने से दे रहा है ठीक है।
चलो बोला भी यार, वो बंदा जो उस्ताद के साथ बंदा है ना, वो थोड़ा लग रहा है तेज भी है।
हाँ
अगर वो कल साथ में ले लेता ना उसको तो काम हो जाता है।
रखा गया यहाँ, ठीक है, ये जैसे यहाँ रखा हुआ है, एक यहाँ से लगा दें, थोड़ा छोटा आगे पीछे होगा, फिर उधर से फिर आगे पीछे करते रहते नहीं आ जाएगा।
हाँ जी, कौन सा? हाँ जी। हम्म
नहीं आ रहा है तो अभी वही तो हम लोग भी कर रहे हैं।
बात वो नहीं समझे, जैसे ये माल रखा हुआ है, जैसे ये माल रखा हुआ है,
नहीं समझ गया मैं, समझ गया समझ गया मैं समझ गया, लेकिन
क्रॉस वाला वो उधर, हाँ हाँ
ठीक है, एक बार इधर घुमा देंगे, वो उधर घुमा देंगे, आगा सही
और जगह खाली कम बचेगा,
नहीं, जगह तो नहीं बचेगा।
जगह तो खाली बचेगा लेकिन दिखेगा नहीं। <laughs> नहीं नहीं मैं समझ गया समझ गया मैं।
नहीं, जैसे हम बता, जैसे हम तजुर्बा बता रहे हैं,
पीस पीस एक ही आएगा, आगे पीछे करके आएगा।
जैसे ये रखा गया, ये रखा गया, ठीक है, एक उधर से रख देंगे, एक सेकंड एक, एक आगे पीछे करके ऐसे में रखेंगे माल,
हाँ हम्म ऐसे बनेगा नहीं ना सही,
माल ऐसे है ना, न बनेगा।
बनेगा नहीं सही।
तब बोलो अब कैसे जाएगा,
<laughs>
अब इसके ऊपर एक ऊपर ही रख के जाएगा, ज्यादा नहीं जाता।
एक के ऊपर एक ही रख के जाएगा। जैसे आप बोल रहे हैं ना, ऐसे माल घूमने का डर है, बाहर निकलने का डर है। अभी ये बोल रहे हैं पीछे खाली भी ना रहे।
ये नहीं आएगा आपको पीछे,
नहीं छोटा वो भी बड़ा है ना। उस्ताद फीता पकड़ी, फीता पकड़ी।
ये आ जाना चाहिए।
ਬਾਬੇ ਉਹ ਟਾਈਮ ਹੋ ਗਿਆ ਡੇਢ ਵੱਜ ਗਿਆ ਤੇ ਗੱਡੀ ਆਪਣੀ ਲੋਡ ਅੱਜ ਵੀ ਮੁਸ਼ਕਲ ਲੱਗਦੀ ਆ, ਕਿਉਂਕਿ ਉਹਨਾਂ ਮਾਲ ਦੋਹਰੇ ਲਾ ਕੇ ਸੈੱਟ ਕਰਨ ਡਏ ਆ।
ਮੈਂ ਕੱਲ੍ਹ ਹੀ ਇਹਨਾਂ ਨੂੰ ਆਖਿਆ ਮੈਂ ਵੀ ਯਾਰ ਲੋਡਿੰਗ ਵਾਲਾ ਬੰਦਾ ਸਹੀ ਨਹੀਂ ਹੈਗਾ ਤੁਹਾਡਾ ਯਾਰ, ਵੀ ਬੰਦਾ ਜਾਣਕਾਰ ਹੋਣਾ ਚਾਹੀਦਾ ਵਾ, ਹਨਾ। ਤੇ ਬਾਕੀ ਮਾਲ ਵੀ ਜਿਹੜਾ ਉੱਪਰ ਥੱਲੇ ਪਿਆ ਸੀਗਾ, ਲੰਮੇ ਨਿੱਕੇ ਵੱਡੇ ਪੀਸ, ਉਹ ਹੁਣ ਸਾਰਾ ਫਿਰ ਦੂਰੇ ਸੈੱਟ ਕਰਕੇ ਰੱਖਣ ਡੇ ਆ। ਤੇ ਪ੍ਰਸ਼ਾਦਾ ਪਾਣੀ ਆਪਾਂ ਮੰਗਾਇਆ ਵੀਰ ਜੀ ਹੋਣਾ ਕੋਲ ਹੋਟਲ ਤੋਂ, ਗੁਰੂ ਨਾਨਕ ਪੰਜਾਬੀ ਢਾਬੇ ਤੋਂ ਭੇਜਿਆ ਬੰਦਾ ਵੀਰ ਜੀ ਹੋਣਾ ਦੇ ਪ੍ਰਸ਼ਾਦੇ ਆਤੀ, ਤੇ ਆਉਂਦਾ ਵਾ ਤੇ ਛਕਦੇ ਆ। ਇਹਨਾਂ ਦੇ ਵੀ ਬੰਦੇ ਬੰਦੇ ਗਏ ਆ ਪ੍ਰਸ਼ਾਦਾ ਪਾਣੀ ਛਕਣ, ਤੇ ਆਪਾਂ ਵੀ ਛਕਦੇ ਆ। ਹੋਰ ਜੀ ਕੀ ਹਾਲ, ਠੀਕ ਠਾਕ ਜੀ?
जी ठीक है जी।
इसमें है रोटी, जोड़ा ले जाइए आप।
हाँ जी। ठीक है ठीक है, आप निकाल लीजिए।
हाँ, और सब बताइए, बढ़िया?
बढ़िया।
चलिए बढ़िया, बता बड़ा रहना चाहिए।
अभी लोड नहीं हुआ है।
लोड कहाँ यार उस्ताद यार, ये पंगा डाला हुआ है इन्होंने।
क्या?
ये पीस जो है ना ये वाले, ये कोई लंबा है कोई छोटा है, तो पूरा नहीं आ रहा, उसकी वजह से ना काम अटका हुआ है।
हाँ जी। हाँ जी।
हाँ जी
आप फोन किए, हम होटल से पीछे हुए थे और जैसे फटके पार है, फटका बंद, पाँच मिनट वहाँ खड़ा होना पड़ता है।
हाँ जी, अच्छा अच्छा जी, चलो कोई बात, फाटक बंद बहुत रहता है ना ये।
हाँ, चालू हो गया, बहुत ज्यादा रोड ना।
हाँ हाँ हाँ,
अभी देखिए फटका बंद है, अभी हारन आया ना, फटका बंद है, इधर भी पाँच मिनट फिर खड़ा होना पड़ेगा।
तो इधर से सीधा सीधा चले जाइए रोड के ऊपर से ही।
ऐसा गाड़ी वाले इतना आज सुबह में ऐसा हुआ, पाँच मिनट बाद निकला
अच्छा, कहाँ
होटल से, वो होटल वाले
एक्सीडेंट हुआ?
कार वाला घुस गया और उधर से गाड़ी वाला खड़ा
ਤੁਹਾਡਾ ਭਲਾ ਹੋ ਜਾਏ।
उधर से
लोकल थे इधर के जो डेथ हुआ कि जहाँ बाहर के थे?
इलाहाबाद के
अच्छा,
सुबह सुबह हम भी चौक उठते थे, सारा लोग गाड़ी गाड़ी करते हैं, यहाँ थोड़ा काम बड़ा करते हैं।
हम्म,
जैसा हम भी सर्विस रोड पे पैर रखने जा रहे हैं तैसा धाम से बोला,
आपके सामने हुआ?
सामने हुआ और पूरी गाड़ी घुस गई।
ट्रक में ट्रक में अच्छा, हम्म
बॉडी गाड़ी है, वो डिब्बा।
हम्म हम्म, वो फास्ट भी बहुत चलते हैं।
हाँ जी, नहीं नहीं वो नहीं घुसा, घुसा तो कार वाला।
हाँ, उसके पीछे पीछे घुस गया उसके जाके कार वाला।
हाँ, और पंजाब नंबर गाड़ी है, देखिए क्या करते हैं यहाँ के लोग, क्या है सब उसके बेचारे के।
तो गाड़ी अपने अप, अपने होटल पे होगी गाड़ी वो?
नहीं नहीं, ये होटल पे
अच्छा, उरले वाले होटल पे। डेथ होगी वो सभी की डेथ होगी?
एक उसमें पूरे था बचेगा और चार तो डेथ।
लिखी होगी उनकी।
ऊपर वाले की मर्जी।
सुबह की बात है, सुबह की नींद में हो गया होगा फिर।
सुबह सुबह एकदम भाई सुबह। हाँ, नींदा में स्पीड में गाड़ी।
पूरी गाड़ी घुस गई तो नींद में
हाँ, नींद में हो गए फिर। हम्म।
बिना नींद के तो पूरी गाड़ी घुसेगी नहीं। अरे लड़बो करेगा तो झपटी रोकी में तो आगे का बॉलर रोक लेगा ना।
हम्म।
पूरी की पूरी गाड़ी घुस गई।
रुकी नहीं गाड़ी, नींद में नीचे नीचे चली गई उसके। अगर जागता होता फिर तो ब्रेक व्रेक लगाता, ब्रेक लगी नहीं। हम्म। चलिए ठीक है फिर।
ठीक है।
ਹਾਂ, ਲਓ ਵੀ ਆ ਗਿਆ ਪ੍ਰਸ਼ਾਦਾ ਵੀਰ ਜੀ ਆਪਣਾ, ਤੇ ਨਾਲ ਆਈ ਲੱਸੀ। ਮੈਂ ਨਾ ਆਨੰਦ ਵੱਜਣਗੇ ਪੂਰੇ ਅੱਜ ਫੇਰ। ਹੂੰ, ਲਓ ਵੀ ਆ ਗਿਆ ਪ੍ਰਸ਼ਾਦਾ ਆਪਣਾ। ਛਕੀਏ ਹੁਣ, ਭੁੱਖ ਬਹੁਤ ਲੱਗੀ ਆ। ਲੱਸੀ, ਵਾਹਿਗੁਰੂ ਤੇਰਾ ਸ਼ੁਕਰ। ਹਾਂਜੀ ਬਾਬਿਓ, ਕਿਵੇਂ ਹੋ? ਕੀ ਹਾਲ ਚਾਲ? ਕਿੱਦਾਂ? ਚੜ੍ਹਦੀ ਕਲਾ। ਗੱਡੀ ਆਪਣੀ ਰਹਿ ਗਈ ਅੱਜ ਵੀ ਯਾਰ। ਸਵੇਰੇ ਹੋ ਲੋਡ ਕੰਪਲੀਟ। ਰਾਤੀ ਜਿਹੜਾ ਉਹਨਾਂ ਮਾਲ ਲੱਦਿਆ ਸੀ ਵੀਰ ਹੋਣਾਂ ਨੇ, ਉਹਨਾਂ ਨੇ ਸਵੇਰੇ ਫੇਰ ਲਾਤਾ, ਕਹਿੰਦੇ ਮਾਲ ਚੰਗੀ ਤਰ੍ਹਾਂ ਨਹੀਂ ਲੋਡ ਹੋਇਆ। ਤੇ ਅੱਜ ਮਾੜਾ ਮੋਟਾ ਸੈੱਟ ਸੁੱਟ ਕਰਕੇ ਰੱਖਿਆ ਇਹਨਾਂ ਨੇ। ਹੁਣ ਜਿਹੜਾ ਰਹਿ ਗਿਆ ਥੋੜ੍ਹਾ ਬਹੁਤਾ ਸਵੇਰੇ ਲੋਡ ਕਰਨਗੇ। ਕੱਲ੍ਹ ਸ਼ਾਮ ਤੋਂ ਪਹਿਲਾਂ ਪਹਿਲਾਂ ਨਿਕਲ ਜਾਵਾਂਗੇ ਇੱਥੋਂ। ਬਾਕੀ ਗੱਲ ਪਤਾ ਕੀ ਯਾਰ, ਗੱਲ ਹੈਗੀ ਸਾਰੀ ਦਾਣੇ ਪਾਣੀ ਦੀ। ਜਿੱਥੇ ਜਿੱਦਾਂ ਲਿਖਿਆ ਉੱਦਾਂ ਹੀ ਹੋਣਾ, ਉੱਦਾਂ ਹੀ ਹੋਣਾ ਵਾ। ਅਸੀਂ ਜੋ ਮਰਜ਼ੀ ਸੋਚ ਲਈਏ ਨਾ, ਸਾਡੇ ਸੋਚਿਆ ਕੁਛ ਨਹੀਂ ਹੋਣਾ। ਚੱਲਦੇ ਫਿਰਦੇ ਰਹੀਏ ਨਾ, ਚੱਲਦੇ ਫਿਰਦੇ ਰਹੀਏ, ਟਾਈਮ ਪਾਸ ਵਧੀਆ ਹੁੰਦਾ ਰਹਿੰਦਾ ਵਾ। ਜਦੋਂ ਇੱਦਾਂ ਇੱਕੋ ਜਗ੍ਹਾ 'ਤੇ ਦੋ ਤਿੰਨ ਦਿਨ, ਤਿੰਨ ਚਾਰ ਦਿਨ ਰਹਿਣਾ ਪੈਂਦਾ, ਫਿਰ ਬੜਾ ਔਖਾ ਹੋ ਜਾਂਦਾ। ਸਾਡੇ ਵਾਸਤੇ ਤਾਂ ਬਹੁਤ ਔਖਾ ਹੋ ਜਾਂਦਾ ਭਰਾਵਾ। ਜਿਹੜੇ ਮੇਰੇ ਗੱਡੀਆਂ ਵਾਲੇ ਵੀਰ ਆ, ਉਹ ਜਾਣਦੇ ਹੀ ਚੰਗੀ ਤਰ੍ਹਾਂ। ਚਲੋ ਸਾਡੀ ਕਿਸਮਤ ਹੀ ਇੱਦਾਂ ਦੀ ਆ।
ਕਿਸੇ ਵੇਲੇ ਤੇ ਇੰਨਾ ਕੁ ਵਧੀਆ ਹੋ ਜਾਂਦਾ, ਜਿੱਦਾਂ ਹੁਣ ਮੈਂ ਉਦੋਂ ਕਲ ਪਿਛਲੇ ਚੱਕਰ ਕਲਕੱਤੇ ਜਦੋਂ ਆਇਆ ਸੀਗਾ, ਗੱਡੀ ਖਾਲੀ ਹੁੰਦਿਆਂ ਹੀ ਮਾਲ ਬਣ ਗਿਆ ਸੀਗਾ ਅਤੇ ਉਹ ਤੋਂ ਅਗਲੇ ਦਿਨ ਨਾਲ ਹੀ ਲੋਡ ਹੋ ਗਈ ਸੀ। ਲੋਡ ਹੋ ਕੇ ਅਤੇ ਰਾਤ ਨਿਕਲ ਗਈ ਗੱਡੀ। ਕਈ ਵਾਰੀ ਹੁੰਦਾ ਇੱਦਾਂ ਹੋ ਜਾਂਦਾ, ਕੋਈ ਵੱਡੀ ਗੱਲ ਨਹੀਂ ਹੈਗੀ। ਪਰ ਇਹ ਵੀ ਇਹੋ ਜਿਹੀ ਜਗ੍ਹਾ ਜਦੋਂ ਫਸ ਜਾਈਦਾ, ਫਿਰ ਨਹਾਉਣ ਧੋਣ ਦੀ ਬੜੀ ਤੰਗੀ ਆਉਂਦੀ ਆ, ਖਾਣ ਪੀਣ ਦੀ ਬੜੀ ਤੰਗੀ ਆਉਂਦੀ ਆ। ਚਲੋ ਇੱਥੇ ਹੋਟਲ ਆਪਣਾ ਹੈਗਾ, ਖਾਣ ਪੀਣ ਦੀ ਕੋਈ ਤੰਗੀ ਨਹੀਂ। ਹੁਣ ਸਵੇਰੇ ਲੈ ਕੇ ਮੋਟਰਸਾਈਕਲ ਉਹਦਾ ਵੀਰ ਦਾ ਜਾਵਾਂਗੇ, ਇਸ਼ਨਾਨ ਪਾਣੀ ਕਰਾਂਗੇ ਨਾਲੇ। ਬਾਕੀ ਜੋ ਵਾਹਿਗੁਰੂ ਨੂੰ ਮਨਜ਼ੂਰ ਹੋਣਾ ਉਹੀ ਆ, ਉਹਦੇ ਹੁਕਮ ਤੋਂ ਬਾਹਰ ਕੁਛ ਨਹੀਂ ਹੈਗਾ। ਟਾਈਮ ਹੋ ਗਿਆ ਸਾਢੇ ਸੱਤ, ਨਹੀਂ ਸਾਢੇ ਸੱਤ ਨਹੀਂ, ਸਾਢੇ ਛੇ, ਸਾਢੇ ਛੇ ਹੋ ਗਿਆ ਅਤੇ ਹੁਣ ਬਸ ਤਿਆਰੀ ਆ ਸੌਣ ਦੀ। ਪ੍ਰਸ਼ਾਦਾ ਆਪਾਂ ਦੁਪਹਿਰੇ ਮੰਗਵਾਇਆ ਸੀ, ਉਹਦੇ 'ਚ ਦੋ ਫੁਲਕੇ ਵੱਧ ਗਏ ਸੀਗੇ। ਲੱਸੀ ਲੁੱਸੀ ਨਾਲ ਲੱਸੀ ਪੀ ਲਈ, ਢਿੱਡ ਭਰ ਗਿਆ ਸੀ। ਹੁਣ ਉਹ ਪ੍ਰਸ਼ਾਦੇ ਛਕ ਕੇ ਅਤੇ ਸੌਂ ਜਾਂਗੇ ਅਰਮਾਨ ਨਾਲ। ਆਹ ਸੜਕ ਜਿਹੜੀ ਆ ਨਾ, ਇਹ ਸੜਕ ਬਹੁਤ ਹੀ ਚੱਲਦੀ ਆ। ਪਿੰਡਾਂ ਵਾਲਾ ਰਾਹ ਵਾ, ਪਰ ਇਹ ਵੀ ਚੱਲਦਾ ਬਹੁਤ ਜ਼ਿਆਦਾ ਵਾ। ਵਾਹਿਗੁਰੂ। ਚਲੋ ਠੀਕ ਹੈ ਬਾਬੇ, ਫਿਰ ਮਿਲਾਂਗੇ ਕੱਲ੍ਹ ਦੇ ਵਲੋਗ ਦੇ ਵਿੱਚ। ਅੱਜ ਦਾ ਵਲੋਗ ਇੰਨਾ ਹੀ ਬੋਰਿੰਗ ਜਿਹਾ। ਨਹੀਂ, ਕੋਈ ਨਹੀਂ, ਠੀਕ ਹੈ। ਬਾਕੀ ਦੱਸਿਓ ਕਿੱਦਾਂ ਦਾ ਵਾ, ਜੇ ਨਹੀਂ ਚੰਗਾ ਲੱਗੂਗਾ ਤਾਂ ਵੀ ਦੱਸ ਦਿਓ, ਚੰਗਾ ਲੱਗੂਗਾ ਤਾਂ ਵੀ ਦੱਸ ਦਿਓ। ਬਾਕੀ ਇਹ ਵੀ ਡਾ ਪਾਇਆ ਆਪਾਂ ਡੇਲੀ ਦੀ ਡੇਲੀ ਕਰਾਂਗੇ ਵਲੋਗ, ਦਿਨ ਨਹੀਂ ਭੰਨਿਆ ਕਰਨਾ ਹੁਣ। ਕਿਤੇ ਹੀ ਆ, ਕਿਤੇ ਭੱਜ ਗਿਆ, ਕਿਤੇ ਨਹੀਂ। ਚਲੋ ਠੀਕ ਹੈ ਬਾਬੇ, ਫਿਰ ਮਿਲਦੇ ਹਾਂ ਅਗਲੇ ਵਲੋਗ ਦੇ ਵਿੱਚ। ਸਤਿ ਸ਼੍ਰੀ ਅਕਾਲ। ਬਾਬਾ ਚੜ੍ਹਦੀ ਕਲਾ ਬਖਸ਼ੇ ਸਾਰਿਆਂ ਨੂੰ, ਸਰਬੱਤ ਦਾ ਭਲਾ ਬਖਸ਼ਣ। ਬਾਕੀ ਠੀਕ ਹੈ ਜੀ, ਮਿਲਦੇ ਹਾਂ ਅਗਲੇ ਵਲੋਗ ਦੇ ਵਿੱਚ। ਸਤਿ ਸ਼੍ਰੀ ਅਕਾਲ।